ਸਾਰੀਆਂ ਗੱਲਾਂ ਤੇ ਮੁੱਖ ਮੰਤਰੀ ਸਾਹਿਬ ਚੈਲੰਜ ਸਬੂਤ ਕਢੋ ਦੇਖੋ ਵਿਕਰਮ ਮਜੀਠੀਆ ਸਾਹਿਬ ਤੇ ਇੱਕ ਝੂਠਾ ਮੁਕੱਦਮਾ ਜਿਹੜਾ ਨਵਾਂ ਪੰਜਾਬ ਦੀ ਸਰਕਾਰ ਨੇ ਦਾਖਲ ਕੀਤਾ ਇਹਦੇ ਤੇ ਸਰਕਾਰ ਚ ਹੋੜ ਲੱਗੀ ਹੈ ਵੀ ਵੱਡਾ ਝੂਠ ਬੋਲੂ ਕੌਣ ਕੇਜਰੀਵਾਲ ਵੱਟੇ ਝੂਠੇ ਨੇ ਭਗਵਾਨ ਤਮਾਨ ਸਾਹਿਬ ਅਮਨ अरोड़ा ਜਾਂ ਇਹਨਾਂ ਦੇ ਮੰਤਰੀ ਕਿਉਂਕਿ ਲਗਾਤਾਰ ਸਰਕਾਰ ਝੂਠੀਆਂ ਖਬਰਾਂ ਇਸ ਕੇਸ ਦੇ ਵਿੱਚ ਪਲਾਂਟ ਕਰ ਰਹੀ ਹੈ ਜਿਹੜੀਆਂ ਕਿ ਮੈਂ ਸਾਰੀਆਂ ਅੱਜ ਤੁਹਾਡੇ ਸਾਹਮਣੇ ਰੱਖਣ ਲੱਗਾ ਸਭ ਤੋਂ ਪਹਿਲਾਂ ਕੌਣ ਹੈ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਇਹ ਯੁੱਧ ਨਸ਼ਿਆ ਵਿਰੁੱਧ ਦਾ ਡਰੱਗ ਕੇਸ ਚ ਕਬੱਡੀ ਕਾਰਵਾਈ ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ ਐਫ ਆਈ ਆਰ ਦੀ ਕਾਪੀ ਸਾਹਮਣੇ ਆਈ ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ ਸਾਰਾ ਕੁਸ਼ੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ ਮੁੱਖ ਮੰਤਰੀ ਕੇਜਰੀਵਾਲ ਛੁੱਟੇ ਨੇ ਸਰਕਾਰੀ ਵਕੀਲ ਨੇ ਇਹ ਫੈਕਟ ਕਲੀਅਰ ਕਰਤਾ ਕਿ ਡਰੱਗ ਦਾ ਇਸ ਕੇਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲਾਈਵ ਹੋ ਕੇ ਅੱਧੇ ਘੰਟੇ ਬਾਅਦ ਉਹਨਾਂ ਨੇ ਲੱਗਾ ਕਿ ਝੂਠ ਬੋਲਣ 'ਚ ਮੈਂ ਕਿਉਂ ਪਿੱਛੇ ਰਹਿ ਜਾ? ਉਹ ਕਹਿੰਦੇ ਜੀ 29 ਮੋਬਾਈਲ ਮਿਲੇ ਵਿਕਰਮ ਮਜੀਠੀਆ ਤੋਂ। ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ ਮੋਬਾਈਲ ਤਾਂ ਲੱਭੇ ਅਨੇਕ। ਮੁੱਖ ਮੰਤਰੀ ਸਾਹਿਬ ਕਹਿੰਦੇ 29 ਲੱਭੇ ਨੇ। ਇਹ ਝੂਠ ਮੂਠੇ ਮੁੰਡੇ ਕਿਆ। ਫਿਰ ਨਵਾਂ ਝੂਠ ਲੈ ਕੇ ਆ ਗਏ ਕਹਿੰਦੇ ਸਰਾਇਆ ਇੰਡਸਟਰੀ ਏ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਵਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ ਉੱਚ 141 ਕਰੋੜ ਫੋਰਨ ਇਨਵ ਹਾਲਾਂਕਿ ਸਰਾਇਆ ਇੰਡਸਟਰੀ ਚ ਵਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ ਰਾਜਨੀਤੀ ਚ ਉਤਰਨ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ ਸਿਰਫ 11.8% ਦਾ ਸ਼ੇਅਰ ਆ ਉਹ ਵੀ ਦਾਦਾ ਜੀ ਤੋਂ ਆਇਆ ਸੀ 14 ਸਾਲ ਦੀ ਉਮਰ ਦੇ ਵਿੱਚ ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ 141 ਕਰੋੜ ਛੱਡੋ ਮੁੱਖ ਮੰਤਰੀ ਸਾਹਿਬ 1 ਰੁਪਿਆ ਕੱਢ ਕੇ ਦਿਖਾਓ ਨਾ 1 ਰੁਪਿਆ ਤੁਸੀਂ ਤਾਂ 2007 ਤੋਂ 9 ਕਹਿੰਦੇ ਹੋ ਮੈਂ 2007 ਤੋਂ 25 ਕਹਣਾ ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟੀ ਕਰਕੇ ਸਰਟੀਫਿਕੇਟ ਦਿੰਦਾ ਲਿਆਓ ਕਿੱਥੇ ਦੀ 141 ਕਰੋੜ ਸੰਤਾਂ 1 ਰੁਪਇਆ ਨਹੀਂ ਤੁਸੀਂ ਕਾ ਕੇ ਦਿਖਾ ਸਕਦੇ ਫਿਰ 540 ਕਰੋੜ ਦਾ ਝੂਠ ਫਿਰ ਕਹਿੰਦੇ ਜੀ ਸਾਈਪਰਸ ਦੀ ਕੰਪਨੀ ਜੀ ਕਲੀਅਰ ਵਾਟਰ ਕੰਪਨੀ ਉਹ ਸਾਈਪਰਸ ਦੀ ਨਹੀਂ ਹੈ ਉਹ ਐ ਅਮਰੀਕਾ ਦੀ ਗੋਰੇ ਦੀ ਕੰਪਨੀ ਹੈ ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ ਮਲਟੀਪਲਿਨੀਅਰ ਕੰਪਨੀ ਹੈ ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ ਭਾਰਤ ਸਰਕਾਰ ਦੀ ਆਰਪੀਆਈ ਫੈਰਾ ਫਹਿਮਾ ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾ ਕਰਦੀ ਹੈ 50 ਹਜ਼ਾਰ ਕਰੋੜ ਤੱਕ ਲੱਗਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ ਸਾਡੀ ਆ ਦਵਾਓ ਨਹੀਂ ਦਿਓ ਪਰਚਾ ਕਿਵੇਂ ਬਿਜ਼ਨਸ ਕਰ ਰਹੀ ਐ ਉਹ ਝੂਠ ਮੂਠੇ ਮੁੰਡੇ ਕਿਆ ਫਿਰ ਜਦੋਂ ਲੱਗਿਆ ਵੀ ਹੁਣ ਇੰਦਰ ਤੱਕ ਗੱਲ ਨਹੀਂ ਬਣ ਰਹੀ ਫਿਰ ਆ ਕੇ ਕਹਿੰਦੇ ਜੀ ਹਿਮਾਚਲ 'ਚ ਹਜ਼ਾਰ ਏਕੜ ਮੁੱਖ ਮੰਤਰੀ ਸਾਹਿਬ ਲਿਓ ਕੱਢੋ ਕਿੱਥੇ ਆ ਹਜ਼ਾਰ ਏ ਕੜੇ ਦਾ ਮਤਲਬ ਕਿ Shimla ਤਾਂ ਸਾਡਾ ਹੀ ਐ ਵਿਕਰਮ ਮਜੀਠੀਆ ਸਾਹਿਬ ਦਾ ਹੀ ਐ ਹੋਰ ਤਾਂ ਉੱਥੇ ਕੋ ਰਹਿੰਦਾ ਹੀ ਨਹੀਂ ਫਿਰ ਤਾਂ ਜਿਨ੍ਹਾਂ ਦੇ ਘਰ ਨੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹ ਦਿਓ ਸਾਨੂੰ ਖਾਲੀ ਕਰਾ ਕੇ ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ 'ਚ ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ ਹਜ਼ਾਰ ਏਕੜ ਇੱਕ ਬੰਦੇ ਨੇ ਖਰੀਦ ਲਿਆ ਮਤਲਬ ਅਪਾ ਕਿੱਥੇ ਖੜੇ ਆ ਅਪਾ ਗੱਲਾਂ ਕਰ ਕੀੜੀਆਂ ਰਹੇ ਆ ਪਰ ਇੱਕ ਗੱਲ ਹੁਣ ਪੱਕੀ ਆ ਮੁੱਖ ਮੰਤਰੀ ਸਾਹਿਬ ਚੈਲੰਜ ਹੈ ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ ਇਹ ਨਹੀਂ ਕਿ ਅਪਾ ਝੂਠ ਮਾਰਿਆ ਤੇ ਲੰਘ ਗਏ ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ ਫਿਰ ਇੱਕ ਹੋਰ ਝੂਠ ਆ ਗਿਆ ਕਹਿੰਦੇ ਜੀ ਇੱਕ ਗ੍ਰੀਨ ਐਵੇਨਿਊ ਕੋਈ ਕਲੋਨੀ ਹੈ ਕਪੂਰਥਲੇ 'ਚ ਜਿੱਥੇ ਗਨੀਵ ਕੌਰ ਮਜੀਠੀਆ ਦਾ 25% ਸ਼ੇਅਰ ਹੈ ਹੁਣ ਮੈਂ ਇਹ ਦੱਸਣਾ ਚਾਹੁੰਨਾ ਕਿ ਉਹ 25% ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ ਉਹਦੇ ਤੇ ਦਸਕਤ ਡਿਜੀਟਲ ਜਾਲੀ ਪਾਇਨੀ ਕਿਉਂ ਕਿ ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ ਇਹ ਤੁਹਾਨੂੰ ਯਾਦ ਹੋਵੇ ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ ਜਦੋਂ ਕਹਿੰਦੇ ਸੀ ਜੀ ਗਨੀਵ ਕੌਰ ਮਜੀਠੀਆ ਨੂੰ ਸਮਨ ਹੋ ਗਿਆ ਉਹ ਵੀ ਸਰਕਾਰ ਦੇ ਇੱਕ ਮੀਡੀਆ ਸਲਾਹਕਾਰ ਨੇ ਇੱਕ ਜੱਜ ਸਾਹਿਬ ਦੇ ਉੱਤੇ ਕੋਰਟ 'ਚ ਕੇਸ ਲਾ ਕੇ ਉਹਦੇ ਤੇ ਸਮਨ ਕਰਾ ਲੇ ਤੇ ਮੈਂ ਭਗਵੰਤ ਮਾਨ ਜੀ ਪੁੱਛਣਾ ਚਾਹੁੰਦਾ ਕਿ ਤੁਹਾਡੀ ਵਿਜੀਲੈਂਸ ਆ ਜਾਲੀ ਕਾਗਜ਼ ਉਹਦੋਂ ਕੋਰਟ ਚ ਲੈ ਕੇ ਆਈ ਤੇ ਫਿਰ ਚੱਕ ਕੇ ਕਿਉਂ ਭੱਜੀ ਕਿਉਂ ਕਾਗਜ਼ ਫਟਾਫਟ ਕੋਰਟ ਚੋਂ ਵਾਪਸ ਲਿਆ ਉਹਦਾ ਕਾਰਨ ਹੈ ਕਿ ਇਹ ਕੇਸ ਚਲਾ ਗਿਆ ਸੀ ਹਾਈ ਕੋਰਟ ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕਵੈਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੇਂਟ ਪਾਈ ਹੈ ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ ਇਹ ਹਾਲਾਤ ਨੇ ਪੰਜਾਬ ਦੀ ਸਰਕਾਰ ਦੇ ਸੋ ਮੈਂ ਅਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਕੋਲੇ ਕੋਈ ਕਿਸੇ ਚੀਜ਼ ਦਾ ਕੋਈ ਪ੍ਰੂਫ ਹੈ ਸੈਨਿਕ ਫਾਰਮ ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ ਉਹ ਕੋਈ ਲਕੋਈ ਹੋਈ ਚੀਜ਼ ਹੈ ਸਾਰੇ ਬੱਚਿਆਂ ਦੇ ਐਡਰੈਸ ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ ਔਰ ਡਿਸਪਰਪੋਰਸ਼ਨਟ ਐਸੈਟ ਨਹੀਂ ਸੋ ਅਸੀਂ ਇੱਕ ਗੱਲ ਕਰੀਏ ਕਿ ਮੁੱਖ ਮੰਤਰੀ ਸਾਹਿਬ ਹੁਣ ਝੂਠ ਦਾ ਤੁਹਾਡੇ ਸਾਰੇ ਲੋਕਾਂ ਸਾਹਮਣੇ ਨੰਗੇ ਹੋ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ 10 ਦਿਨ ਹੋ ਗਏ 10 ਦਿਨ ਚ ਤੁਸੀਂ ਲੱਭ ਕੇ ਕੀ ਲਿਆਇਓ ਆਇ ਤੇ ਨਵੀਂ ਗੱਲ ਕਹਿ ਦਿੰਨੇ ਹੋ ਅਗਲੀ ਵਾਰੀ ਕੋਈ ਹੋਰ ਨਵੀਂ ਪਿਛਲੀ ਭੁੱਲ ਜਾਂਨੇ ਹੋ ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਬਾਅਦ ਜ਼ਾਇਦਾਦ ਦਾ ਪਰਚਾ ਦਿੱਤਾ ਫਿਰ 29 ਮੋਬਾਈਲ ਫਿਰ 141 ਕਰੋੜ ਫਿਰ 540 ਕਰੋੜ ਫਿਰ 1000 ਏਕੜ ਫਿਰ 25% ਦਾ ਸ਼ੇਅਰ ਇਹ ਸਾਰੀਆਂ ਗੱਲਾਂ ਤੇ ਮੁੱਖ ਮੰਤਰੀ ਸਾਹਿਬ ਚੈਲੰਜ ਸਬੂਤ ਕਢੋ ਨਹੀਂ ਹੁਣ ਜਿਹੜੇ ਚੈਨਲ ਇਹ ਗੱਲਾਂ ਚਲਾ ਰਹੇ ਨੇ ਕਿਉਂਕਿ ਕੱਲ ਵੀ ਕੁਝ ਚੈਨਲਾਂ ਨੂੰ ਸਰਕਾਰ ਨੇ ਪਲਾਨ ਕੀਤਾ ਔਰ ਕਿ ਜਾਇਦਾਦ ਜ਼ਬਤ ਕਰਨ ਦੇ ਹੁਕਮ ਦਿੱਤੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਚੈਨਲ ਇਹ ਚਲਾ ਰਹੇ ਨੇ ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੀ ਤਿਆਰ ਰਹਿਣ ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ ਕੋਈ ਇੱਕ ਵੀ ਸਬੂਤ ਨਹੀਂ ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ ਉਦਾਂ ਇਹ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ ਇਹੀ ਸੱਚਾਈ ਹੈ ਇਹੀ ਸੱਚਾਈ ਰਹਿਣੀ ਹੈ ਝੂਠ ਫਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦੇਵਾਂਗੇ ਜਿਹੜੀਆਂ ਗੱਲਾਂ ਕਹਿਤੀਆਂ ਆ ਇਹ ਹੁਣ ਰਿਕਾਰਡ ਆ ਗਈਆਂ ਹੁਣ ਕੱਲੀ-ਕੱਲੀ ਗੱਲ ਦਾ ਜਵਾਬ ਇਹ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਕੇਜਰੀਵਾਲ ਸਾਹਿਬ ਇਹ ਦੇਣਾ ਪੈਣਾ ਤੁਹਾਨੂੰ ਕੱਲੀ-ਕੱਲੀ ਗੱਲ ਦਾ